ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਧਮਾਕਾ ਵੀਡੀਓ ਆ ਤੁਹਾਡੇ ਲਈ ਮਿੱਤਰੋ। ਪਿੰਡ ਹੈਗਾ ਘੱਲ ਖੁਰਦ ਤੇ ਜ਼ਿਲ੍ਹਾ ਹੈਗਾ ਫਿਰੋਜ਼ਪੁਰ। ਰੰਮੀ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲ ਚਾਰ ਤੇ ਚਾਰ ਹੀ ਤੋਕੜ ਗੱਬਣ ਬਾਈ ਹਨਾ ਅੱਜ?
ਦੋ ਤੋਕੜਾਂ।
ਦੋ ਤੋਕੜਾਂ ਗੱਬਣਾਂ ਚੈੱਕ ਪਾਸ। ਆਓ ਕਰਦੇ ਆ ਬਾਈ ਰੰਮੀ ਦੇ ਨਾਲ ਗੱਲ ਤੇ ਬਾਅਦ ਸਾਰੀ ਜਾਣਕਾਰੀ ਵਿੱਚ ਕਰਦੇ ਆਪਾਂ ਵਾਧਾ। ਆਜੋ ਮਿਲਦੇ ਆ। ਰੰਮੀ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ ਬਾਈ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਵਧੀਆ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਆ ਬਾਈ। ਅੱਜ ਜਾਨਵਰ ਕਿੰਨੇ ਬਾਈ?
ਚਾਰ ਆਈ।
ਤੇ ਤੋਕੜਾਂ ਗੱਬਣਾਂ ਕਿੰਨੀਆਂ ਬਾਈ?
ਦੋ ਤੋਕੜਾਂ ਗੱਬਣਾਂ ਜੀ, ਇੱਕ ਇਕੱਲੀ ਗੱਬਣਾ ਝੋਟੀ ਤੇ ਇੱਕ ਉਹ ਝੋਟੀ ਤੋਕੜ ਗੱਬਣਾ, ਦੂਜਾ ਸੂਆ ਸੂਣਾ।
ਹਾਂ, ਠੀਕ ਹੈ ਜੀ। ਉਹ ਪਰਲੀ ਹੈ, ਉਹਦੇ ਤੋਂ ਸ਼ੁਰੂਆਤ ਕਰਦੀ ਹੈ।
ਹਾਂਜੀ, ਪਰਲੀ ਕੰਨੀ ਵਾਲੀ।
ਕੀ ਡਿਟੇਲ ਆ ਰੰਮੀ ਬਾਈ ਉਹਦੀ?
ਹਾਂਜੀ, ਇਹ ਝੋਟੀ ਬਾਈ ਮੰਨ ਲਓ ਦੱਸਣ ਮੁਤਾਬਕ ਹੀ ਆ, ਉਹਨਾਂ ਦੇ ਕਹਿੰਦੇ M29 ਦੀ ਆ ਤੇ ਹੈ ਵੀ ਜਮਾਂ ਜੈਡ ਬਲੈਕ ਝੋਟੀ, ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ ਹੁਣ ਇਹ ਛੇਆਂ ਦੇ ਨੇੜੇ ਹੀ ਆ, 6 ਪੂਰੇ ਹੋਣ ਵਾਲੇ ਆ।
ਜੀ। ਠੀਕ ਆ, 6 ਪੂਰੇ ਹੋਣ ਵਾਲੇ ਆ।
ਇਹਨੂੰ 4 ਅਪ੍ਰੈਲ ਤੋਂ ਲੱਗਾ ਬਾਈ ਦੂਜਾ ਛੇਵਾਂ ਹਾਂ, 4 ਅਪ੍ਰੈਲ ਨੂੰ ਛੇਵਾਂ ਮਹੀਨਾ ਸ਼ੁਰੂ ਹੋਇਆ ਇਹਨੂੰ।
ਥੱਲੋਂ ਥੱਲੋਂ ਬੜੀ ਪੱਧਰੀ ਆ ਨਾ। ਠੀਕ ਆ, ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ?
ਇਹ ਹੁਣ ਦੁੱਧ ਤਾਂ ਇਹ ਥੱਲੇ 4 ਕਿਲੋ ਹੀ ਆ ਦੋਵਾਂ ਟਾਈਮਾਂ ਦਾ, 2.5 2.5 ਕਿਲੋ।
ਦੋਵਾਂ ਟਾਈਮਾਂ ਦਾ ਹੀ ਮਿਲਦੀ, ਦੋਵੇਂ ਟਾਈਮ ਹੀ ਆ ਜੀ।
ਹਾਂ, 2 2 2.5 2.5 ਕਿਲੋ ਹੈਗਾ ਦੋਵਾਂ ਟਾਈਮਾਂ ਦਾ।
ਠੀਕ ਆ ਵੀਰੇ, ਮਿਲਦੀ ਕਿਵੇਂ ਆ ਵੱਡੇ ਬਾਈ?
ਮਿਲਦੀ ਬਾਈ ਪਹਾੜੇ ਤੇ ਮਿਲਦੀ, ਥਾਪੀ ਤੇ।
ਮਿਲ ਪਹਾੜੇ ਸੀਲ ਆ ਚੋਣ ਚੋਣ ਚੰਗੀ ਬਹੁਤ ਆ ਝੋਟੀ ਹਨਾ ਬਾਈ।
ਹਾਂ ਹਾਂਜੀ, ਚੋਣ ਸੀਲ ਬਹੁਤ ਚੰਗੀ, ਕੱਦ ਕੁੱਦ ਬੜਾ ਬਾਈ।
ਕਿੰਨੇ ਦੀ ਦੇ ਦਈਏ ਰੰਮੀ ਵੀਰੇ?
ਇਹ ਬਾਈ 75,000 ਦੀ ਝੋਟੀ ਦੇ ਦਿਆਂਗੇ ਬਾਈ, ਮਾਨ ਤਾਨ 1000 ਰੁਪਈਆ ਕਰ ਦਿਆਂਗੇ ਵਿੱਚੋਂ ਬਾਈ, ਬਸ ਇੰਨਾ ਹੀ ਹੋਣਾ, ਬਾਹਲਾ ਨਹੀਂ, ਆਪਾਂ ਮੁੱਲ ਜਾਇਜ਼ ਹੀ ਕੀਤਾ ਜਿੱਡੀ ਝੋਟੀ ਆ।
ਮਾਣ ਤਾਣ ਕਿੰਨਾ ਕਰਦੀ ਹੈ ਵਿੱਚ? ਹੋਰ ਮੇਰਾ? ਠੀਕ ਹੈ, ਝੋਟੀ ਵੀ ਟਿਕਾਣੇ ਦੀ ਹੈ ਹਨਾ।
ਹਾਂ ਬਾਈ, ਕੱਦ ਵੇਖ ਝੋਟੀ ਦਾ ਕਿੱਡਾ ਤੇ ਚੋਣ ਚੋਣ ਵੀ ਵਧੀਆ ਸਾਫ਼ ਆ ਵਧੀਆ,
ਐਡੀ ਚੰਗੀ ਝੋਟੀ ਮੈਂ ਉੱਥੇ ਨਹੀਂ ਲਾਵਾਂ ਵਾਕਈ ਬਾਈ। ਲਿਆ ਰਮੀ ਵੀਰੇ ਮੋੜ ਦਾ, ਤਿਆਰ ਹੋ ਗਈ ਟਿਕਾਣੇ ਦੀ ਮੈਂ ਬਣੂਗੀ ਹਨਾ ਬਾਈ।
ਹਾਂਜੀ,
ਨਹੀਂ ਠੀਕ ਹੈ ਰਮੀ ਵੀਰੇ।
ਕਿਉਂਕਿ ਗੱਭ ਹੁਣ ਇਹਨੂੰ ਛੇਵਾਂ ਮਹੀਨਾ ਵੀ ਪੂਰਾ ਹੋਣ ਵਾਲਾ ਹੀ ਆ,
ਨਹੀਂ ਠੀਕ ਆ।
5 ਮਹੀਨੇ ਤੋਂ ਉਸ ਹਿਸਾਬ ਨਾਲ 20 ਦਿਨ ਹੋ ਗਏ, ਅੱਜ 9 ਤਰੀਕ ਆ।
ਝੋਟੀ ਦਾ ਥੱਲੋਂ ਥੱਲੋਂ ਬਹੁਤ ਪੱਧਰੀ ਆ ਯਾਰ ਹਨਾ, ਪੁੜਾ ਪੜਾ ਚੱਕਵਾਂ ਖੜਨੀ ਖੁੜਨੀ ਹਨਾ ਬਾਈ। ਨਹੀਂ ਠੀਕ ਆ ਰਮੀ ਵੀਰੇ, ਓਕੇ ਆ ਜਾਵਾਂ। ਅੱਛਾ ਆ ਬਾਈ 2 ਨੰਬਰ ਤੇ ਜਿਹੜੀ ਮੈਂ ਬਾਈ ਬੱਲੀ,
ਕੱਦ ਵੇਖ ਲਾ ਕਿੱਡਾ ਲੈ। ਇਹ ਮੱਝ ਸੂਈ ਆ ਜੀ, ਤੀਜਾ ਸੂਆ, ਬੱਚਾ ਕੱਟੀ ਮਗਰੇ ਦੇ ਆ ਜੀ, ਨੀਲੀ ਰਾਵੀ ਦੇ ਅੰਦਰ ਆ ਕੱਟੀ।
ਬੱਚਾ ਇਹਦਾ ਬਾਈ? ਠੀਕ ਆ, ਅੰਦਰ ਆ ਬੱਚਾ ਇਹਦਾ।
ਹਾਂਜੀ ਬਈ, ਇਹਨੂੰ ਅੱਜ ਇਹ ਪਰਸੋਂ ਸੂਈ ਆ, ਪਰਸੋਂ ਵਾਲੀ ਰਾਤ ਮੰਨ ਲਓ 2 ਦਿਨ ਹੀ ਹੋਏ ਸੂਈ ਨੂੰ ਜੀ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਰਮੀ ਵੀਰੇ ਸੂਈ ਨੂੰ? ਠੀਕ ਹੈ ਵੀਰੇ, ਕਿੰਨੇ ਦੁੱਧ ਤੇ ਚੱਲਦੀ ਆ ਰਮੀ ਬਾਈ?
ਇਹ ਥੱਲੇ ਬੋਲਾ ਹੋਊਗਾ ਬਈ 9-10 ਕਿਲੋ ਹੁਣ, 2 ਦਿਨਾਂ ਦੀ ਸੂਈ ਥੱਲੇ।
ਠੀਕ ਹੈ, ਚੋਣ ਚਾਣ ਚੰਗਾ ਨਿਕਲਿਆ।
ਚੋਣ ਇੱਕ ਨੰਬਰ ਜਮਾਂ ਪੋਲੀ ਵਧੀਆ ਸਾਫ਼, ਕੋਈ ਪੂਰ ਚਿੱਟ।
ਠੀਕ ਹੈ, ਕੀ ਰੇਟ ਦੀ ਦੇ ਦਈਏ ਬਾਈ?
ਇਹਦਾ 1,35,000 ਮੁੱਲ ਆ ਬਈ।
ਦੇਣੀ ਕਿੰਨੇ ਦੀ ਹੈ ਯਾਰ? ਹਾਂ ਨਾ ਕੱਢੀ ਬਾਹਰ ਨੂੰ ਤੋਰੀ ਮਾੜਾ ਜਿਹਾ ਵੀਰੇ।
ਇਹ 1.30 ਦੀ ਬਾਈ ਦੇਣੀ ਆ ਬਹਾਨਾ ਜੀ।
ਲੈ ਵੀ ਮੈਂ ਤਾਂ ਦੁੱਧ ਤਾਂ ਦੇ ਦੂੰ 14-15 ਮੈਂ।
ਬਾਈ 15-16 ਕਿਲੋ ਦੁੱਧ ਦੱਸਿਆ ਇਹਦਾ।
ਦੇ ਦੂਗੀ ਬਾਈ, ਖੁੱਲੀ ਮੈਂ ਆ ਹਨਾ।
ਹਾਂਜੀ,
ਧਾਰੀ ਧੂਰੀ ਚੰਗੀ, ਮਗਰਲੇ ਪੈਰ ਹੈਗੇ ਆ। ਲਿਆ ਵੀਰੇ ਰੰਮੀ ਬਾਈ। ਠੀਕ ਹੈ, ਨਹੀਂ ਜਿੰਨੀ ਹੈਗੀ ਹੈ ਚੰਗੀ ਹੈ ਯਾਰ।
ਇਹ ਟਾਈਮ ਵੀ ਵੇਖ ਲਾ, ਹਜੇ ਮੇਰੇ ਹਿਸਾਬ ਨਾਲ 10 ਕੁ ਵਜੇ ਸੁਬਾਹ ਚਵਾਈ ਕੀਤੀ ਆ, ਚਵਾਈ ਤੋਂ ਆਪਾਂ ਡੱਕੀਆਂ ਨਹੀਂ ਆ।
ਨਹੀਂ ਠੀਕ ਹੈ ਵੀਰੇ ਰੰਮੀ ਬਾਈ। ਅੱਛਾ, ਤੇ ਆਹ ਬਾਈ 3 ਨੰਬਰ ਤੇ ਮੈਂਹ ਜਿਹੜੀ?
ਇਹਨੂੰ ਸੂਈ ਨੂੰ ਹੋ ਗਏ 20 ਕੁ ਦਿਨ ਬਾਈ।
ਠੀਕ ਆ ਬਾਈ।
ਇਹਦੇ ਮਗਰ ਕੱਟਾ ਨੀਲੀ ਰਾਵੀ ਦਾ।
ਇਹਦੇ ਬੱਚੇ ਦੋਵਾਂ ਦੇ ਅੰਦਰ ਹੀ ਆ ਬਾਈ?
ਹਾਂਜੀ ਹਾਂਜੀ, ਬੱਚੇ ਅੰਦਰ ਦਿਖਾ ਦਿੰਦੇ ਬੱਚੇ।
ਲੈ ਪੁੱਤ, ਇੱਕ ਵਾਰੀ ਪਿਊਸ ਕਰਕੇ ਬੱਚੇ ਵਿਖਾ।
ਆ ਕੱਟੀ ਬਾਈ ਉਹਦੀ ਆ, ਟੇਢੀ ਧਾਰੀ ਵਾਲੀ ਮੈਂਹ ਦੀ।
ਠੀਕ ਹੈ ਜੀ। ਵੱਡੀ ਮੈਂਹ ਦੀ।
ਅੱਖਾਂ ਉੱਖਾਂ ਹਾਂ ਬਹੁਤ ਤਗੜੀ, ਮੂੰਹ ਮਾਂ ਬੜਾ ਵੱਡਾ ਕੱਟੀ ਦਾ।
ਤੇ ਆਹ ਦੂਜੀ ਤੇ ਆ ਗਈ 20 ਦਿਨਾਂ ਦੀ।
ਇਹ ਕੱਟਾ ਦੂਜੀ ਦਾ ਜਿਹੜੀ ਆ 20 ਦਿਨਾਂ ਦੀ ਸੂਈ ਆ।
ਠੀਕ ਹੈ ਬਈ, ਇਹ ਕਿੰਨੇ ਦੁੱਧ ਤੇ ਚੱਲਦੀ ਹੈ ਇਹ?
ਇਹਦੇ ਥੱਲੇ 11 ਕਿਲੋ ਦੁੱਧ ਆ ਬਾਈ, ਚੋਣ ਬਾਹਲੀ ਵਧੀਆ ਚੰਗੀ ਹੈ ਇਹ ਵੀ, ਪੋਲੀ ਵਧੀਆ ਨਹੀਂ ਜਮਾਂ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂਜੀ, ਬਹੁਤ ਦੂਜਾ ਸੂਆ ਸੂਈ ਝੋਟੀ ਇਹ।
ਸੋਹਣੀ ਸੁਨੱਖੀ ਹੈ ਚਵਾਈ ਚੁਈ ਚ ਹੈ। ਠੀਕ ਹੈ ਵੀਰੇ, ਠੀਕ ਹੈ। ਇਹਦਾ ਰੇਟ ਬਾਈ ਦੇਣੀ ਕਿੰਨੇ ਦੀ ਹੈ?
ਇਹਦਾ 1.25 ਆ ਜੀ। ਇਹ 1.20 ਦੀ ਦੇਣੀ ਆ ਬਸ। ਹਾਂ ਨਹੀਂ ਬਸ ਕਾਟੇ ਵਾਟੇ 1.20 ਦੀ।
ਕਾਟੇ ਬਾਟੇ ਹੀ ਆ। ਠੀਕ ਆ ਬਾਈ, ਝੋਟੀ ਟਿਕਾਣਾ ਥੱਲੋਂ ਥੱਲੋਂ ਹਨਾ ਬਾਈ।
ਹਾਂਜੀ,
ਨਹੀਂ ਠੀਕ ਆ ਵੀਰੇ।
ਪੂਰਾ ਕੱਦ ਕੁੱਦ ਪੂਰਾ ਝੋਟੀ ਦਾ, ਸਿੰਗ ਬੜਾ ਸੋਹਣਾ, ਦੂਜਾ ਸੂਆ ਸੂਈ ਆ ਸਹੀ।
ਪੱਧਰੀ ਪੁੱਧਰੀ ਚੰਗੀ ਆ ਥੱਲੋਂ।
ਬਾਈ ਹੁਣ ਆਪਣਾ ਟਾਈਮ ਚਵਾਈ ਕੀਤੀ ਆ, 10 ਦਾ ਟਾਈਮ ਹੀ ਆ ਹਜੇ। ਸ਼ਾਮ ਨੂੰ ਲੇਵਾ ਲੂਵਾ ਪੂਰਾ ਬਣਾਉਂਦੀਆਂ ਸੋਹਣਾ।
ਨਹੀਂ ਸੋਹਣੀ ਬਣ ਜਾਂਦੀ ਆ ਬਾਈ ਥੱਲੋਂ ਹਨਾ।
ਹਾਂ ਬਾਈ।
ਲਿਆ ਬਾਈ। ਨਹੀਂ ਠੀਕ ਆ। ਅੱਛਾ ਵੀਰੇ, ਤੇ ਆ 4 ਨੰਬਰ ਤੇ ਝੋਟੀ, ਇਹਦਾ ਰੇਟ ਹੈ ਦੱਸਤਾ ਆਪਾਂ 4 ਨੰਬਰ ਵਾਲੀ ਦਾ ਬਾਈ।
ਹਾਂਜੀ, ਇਹ 4 ਨੰਬਰ ਵਾਲੀ 2 ਮਹੀਨਿਆਂ ਦੀ ਗੱਭਣ ਆਈ ਝੋਟੀ, ਪਹਿਲਾ ਹੀ ਸੂਆ ਸੂਣਾ, ਚੈੱਕ ਪਾਸ ਆ ਇਹ।
ਠੀਕ ਹੈ ਵੀਰੇ, 2 ਮਹੀਨਿਆਂ ਦੀ ਹੈ।
ਹਾਂਜੀ, 2 ਮਹੀਨਿਆਂ ਦੀ ਗੱਭ, ਚੈੱਕ ਪਾਸ ਆ, ਝੋਲੀ ਝੋਲੀ ਬਹੁਤ ਚੰਗੀ ਇਹਦੀ ਵੀ।
ਠੀਕ ਹੈ, ਇਹ ਕਿੰਨੇ ਦੀ ਦੇ ਦਿਆਂਗੇ ਰੰਮੀ ਵੀਰੇ?
ਥਣ ਥਣ ਇਧਰੋਂ ਵਿਖਾ ਦੇ ਬਈ, ਪੂਰੇ ਲੰਮੇ ਲੰਮੇ ਥਣ ਆ ਵਧੀਆ।
ਇਹ ਰੰਮੀ ਵੀਰੇ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਬਾਈ 60,000 ਦੀ ਦੇ ਦਾਂਗੇ, ਹਾਂ ਨਹੀਂ ਬਸ 1000 ਰੁਪਈਆ ਛੋੜ ਕਰ ਦਾਂਗੇ 60 ਚ।
ਮਾਣ ਤਾਣ ਦਾ ਬਾਈ। ਤੋਰੀ ਵੀਰੇ ਕੱਢੀ ਮਾਰ।
ਝੋਟੀ ਦਾ ਕੱਦ ਕਾਠ ਸਿੰਗ ਵੇਖ ਕਿੱਡਾ ਸੋਹਣਾ ਝੋਟੀ ਦਾ। ਤੇ ਬਾਕੀ ਇਹ ਸੂੰਦੀ ਜਿਹੜੇ ਦਿਨਾਂ ਚ ਇਹਨੇ ਮਾਘ ਚ ਸੂਣਾ ਪੂਰੀ ਫੁੱਲ ਤੇਜ਼ੀ ਚ, ਉਦੋਂ ਸੱਜਰ ਮੈਂ।
ਬਾਜ਼ਾਰ ਬਹੁਤ ਚੰਗੇ ਜੇ ਤਿਆਰ ਹੋਣਾ ਨੇ ਹਨਾ।
ਹਾਂ, ਤੇ ਕੱਟੀ ਦਾ ਮੂੰਹ ਮਾਂ ਵੇਖ ਕਿੱਡਾ ਚੰਗਾ ਬਈ।
ਨਹੀਂ ਠੀਕ ਆ ਵੀਰੇ, ਹਾਲ ਪੂਰੀ ਚੰਗੀ ਟਿਕਾਣੇ ਦੀ ਰੁੱਤ ਤੇ ਆਉਣਾ ਇਹਨੇ ਹਨਾ ਬਾਈ।
ਹਾਂ,
ਉਦੋਂ ਵੇਲਾ ਪਸ਼ੂ ਟਾਵਾਂ ਟੱਲਾ ਜਾਂਦਾ ਪਿੰਡਾਂ 'ਚ।
ਚਾਰ ਦੰਦ ਦਾ ਮੂੰਹ ਹਜੇ
ਲਿਆ ਬਾਈ। ਇਹਨੂੰ ਸਾਂਭਣ ਦਾ ਫਾਇਦਾ ਕਿਉਂਕਿ ਰੁੱਤ ਚੰਗੀ 'ਚ ਆਉਣਾ ਇਹਨੇ ਬਾਈ।
ਬਾਈ, ਦੁੱਗਣੇ ਕਰ ਜਾਣੇ ਐਫਡੀ ਆ ਇਹ। ਅੱਜ 60 ਦੀ ਲਈ ਆ ਤਾਂ 1.20 ਦੀ ਵਿਕਣੀ ਤਿਆਰ ਹੋ ਗਏ ਜਿਹੜੇ ਦਿਨਾਂ 'ਚ ਇਹਨੇ ਤਿਆਰ ਹੋਣਾ।
2 ਮਹੀਨਿਆਂ ਦੀ ਗੱਭਣ ਆ।
ਹਾਂ, 2 ਮਹੀਨਿਆਂ ਦੀ ਗੱਭਣ ਬਈ।
ਆਹੋ, 60 ਕੁ ਮਹੀਨੇ ਸਾਂਭਣੀ ਪੈਣੀ ਹੈ ਹਨਾ।
ਹਾਂ, ਜਨਵਰੀ 'ਚ ਸੂਊਗੀ।
ਜਿਵੇਂ ਜਿਵੇਂ ਭਰਨਾ ਹੋਵੇ ਉਵੇਂ ਇਹਨੇ ਸੁਨੱਖੀ ਵੀ ਵੱਧ ਬਣਨਾ।
ਹਾਂ,
ਥਣ ਤੁਹਾਨੂੰ ਬਹੁਤ ਚੰਗਾ ਹਨਾ।
ਬਹੁਤ ਸੋਹਣਾ ਥਣ ਆ, ਮੋਟਾ ਮੋਟੇ ਮੋਟੇ ਤੇ ਲੰਮੇ ਲੰਮੇ ਥਣ ਆ ਬਾਈ।
ਇਹ ਥਣ ਤੇ ਹੁੰਦਾ ਮੇਨ ਵੀ ਝੋਟੀ ਥਣ। ਠੀਕ। ਇਹ ਜਾਨਵਰ ਰਮੀ ਬਈ ਨੰਬਰ 9781069724 ਹੈ ਨਾ, 9781069724, ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।
24। ਹਾਂਜੀ।